ਪਿੰਡ ਕਲੇਰ ਖੁਰਦ ਦੀ ਜੰਮਪਲ ਹੋਣਹਾਰ ਡਾਕਟਰ ਕੁਲਜੀਤ ਰੰਧਾਵਾ ਨੇ ਬਤੌਰ ਸੀਨੀਅਰ ਮੈਡੀਕਲ ਅਫਸਰ ਨੁਸ਼ਹਿਰਾ ਮੱਝਾ ਸਿੰਘ ਦਾ ਚਾਰਜ ਸੰਭਾਲਿਆ। ਭਾਰਤੀ ਸੈਨਾ ਤੋਂ ਸੇਵਾ ਮੁਕਤ ਹੋਏ ਅਧਿਕਾਰੀ ਸਤਨਾਮ ਸਿੰਘ ਰੰਧਾਵਾ ਦੀ ਧੀ ਡਾਕਟਰ ਕੁਲਜੀਤ ਰੰਧਾਵਾ ਅੱਜ ਆਪਣੇ ਪਿਤਾ ਦਾ ਆਸ਼ੀਰਵਾਦ ਲੈ ਕੇ ਆਪਣੀ ਕੁਰਸੀ ਤੇ ਬੈਠੀ। ਗੱਲਬਾਤ ਦੌਰਾਨ ਐਸਐਮਓ ਦੇ ਪਿਤਾ ਸਤਨਾਮ ਸਿੰਘ ਰੰਧਾਵਾ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਧੀ ਤੇ ਬਹੁਤ ਮਾਣ ਹੈ, ਜਿਸ ਨੇ ਕਿ ਉਸ ਦਾ ਸੁਪਨਾ ਪੂਰਾ ਕੀਤਾ ਹੈ। ਗੱਲਬਾਤ ਦੌਰਾਨ ਐਸਐਮਓ ਡਾਕਟਰ ਰੰਧਾਵਾ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਨੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਪੂਰੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਨਿਭਾਉਣਗੇ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ, ਜੋ ਮੈਨੂੰ ਇਸ ਜ਼ਿੰਮੇਵਾਰੀ ਦੇ ਲਾਇਕ ਸਮਝਿਆ। ਮੇਰਾ ਨਾਮ ਡਾਕਟਰ ਕੁਲਜੀਤ ਕੌਰ ਹੈ ਔਰ ਮੈਂ ਇੱਥੇ ਬਤੌਰ ਮੈਡੀਕਲ ਅਫਸਰ 13 ਸਾਲ ਤੋਂ ਕੰਮ ਕਰ ਰਹੀ ਹਾਂ ਜੀ। ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਸਾਰੀਆਂ ਅਸੀਂ ਗਰੀਬਾਂ ਨੂੰ ਉਹਨਾਂ ਦਾ ਪੂਰਾ ਪੂਰਾ ਲਾਭ ਦੇਵਾਂਗੇ। ਬਿਲਕੁਲ ਜੀ, ਇਹ ਮੈਂ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਨੀ ਹਾਂ ਕਿ ਜਿੰਨੀ ਦੇਰ ਮੇਰੇ ਕੋਲ ਚਾਰਜ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਜੀ। ਜੀ ਜ਼ਰੂਰ। ਇੱਥੇ ਸਾਡੇ ਕੋਲ ਪੰਜ ਐਮਓ ਨੇ ਜੋ ਕਿ ਈਵਨਿੰਗ, ਨਾਈਟ ਔਰ ਮਾਰਨਿੰਗ ਡਿਊਟੀ ਕਰਦੇ ਨੇ। ਕੋਈ ਰੋਡ ਸਾਈਡ ਐਕਸੀਡੈਂਟ ਆਂਦਾ ਹੈ, ਕੋਈ ਸਾਡਾ ਮੈਡੀਕੋ ਲੀਗਲ ਕੇਸ ਆਂਦਾ ਹੈ, ਤਾਂ ਅਸੀਂ ਉਸ ਟਾਈਮ ਪੂਰੇ ਮੌਜੂਦ ਹੁੰਦੇ ਹਾਂ ਜੀ। ਫਿਰ ਸਾਡੇ ਕੋਲ ਗਾਇਨੋਕੋਲੋਜਿਸਟ ਨੇ ਜੋ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਸਾਡੇ ਕੋਲ ਇੱਥੇ ਫ੍ਰੀ ਜਿਹੜਾ ਹੈ ਜਣੇਪਾ ਹੁੰਦਾ ਹੈ ਜੀ। ਅਸੀਂ ਪੇਸ਼ੈਂਟਸ ਨੂੰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਣੇਪਾ ਕੁਛ ਜੋ ਉਹਨਾਂ ਦੀ ਰਕਮ ਹੈ ਉਹ ਦਿੰਦੇ ਆ ਜੀ, ਠੀਕ ਹੈ। ਬਾਕੀ ਇੱਥੇ ਸਾਰੀਆਂ ਬੱਚਿਆਂ ਨੂੰ ਟੀਕੇ ਵਗੈਰਾ ਫ੍ਰੀ ਲੱਗਦੇ ਨੇ। ਸਾਡੇ ਕੋਲ ਧਾਰੀਵਾਲ ਦਾ ਵੀ ਡੀਡੀਓ ਪਾਵਰਸ ਨੇ ਔਰ ਕੋਟ ਸੰਤੋਖ ਰਾਏ ਦੀਆਂ ਵੀ। ਮੈਂ ਸਟਰੋਂਗਲੀ ਕੰਡੈਮ ਕਰਦੀ ਹਾਂ ਜੀ, ਬਰੂਟਲੀ ਉਸ ਲੜਕੀ ਨਾਲ ਬਹੁਤ ਜ਼ਿਆਦਤੀ ਹੋਈ ਹੈ, ਠੀਕ ਹੈ ਜੀ। ਔਰ ਇਹ ਸਾਡੇ ਸਮਾਜ ਦਾ ਹੀ ਇੱਕ ਨਿਕੰਮਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਜੀ। ਸਵੇਰੇ ਸਾਡੇ ਕੋਲ ਪੁਲਿਸ ਦਾ ਇੱਕ ਅਧਿਕਾਰੀ ਹੁੰਦਾ ਹੈ, ਠੀਕ ਹੈ, ਕਾਂਸਟੇਬਲ ਦੀ ਡਿਊਟੀ ਲਗਵਾਈ ਹੋਈ ਹੈ ਅਸੀਂ ਜੀ। ਔਰ ਈਵਨਿੰਗ ਔਰ ਨਾਈਟ ਦੇ ਵਿੱਚ ਅਸੀਂ ਇੱਕ ਚੌਕੀਦਾਰ ਦੀ ਪ੍ਰਬੰਧ ਕੀਤਾ ਹੋਇਆ ਹੈ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਦੋ ਸਟਾਫ ਨਰਸਸ ਦੀ ਡਿਊਟੀ ਲਾਈਏ ਤਾਂ ਕਿ ਇਕੱਲੇ ਲੇਡੀਜ਼ ਨਾ ਹੋਣ, ਠੀਕ ਹੈ। ਬਾਕੀ ਸਾਰੇ ਇੱਥੇ ਸੀਸੀਟੀਵੀ ਸਾਡੇ ਲੱਗੇ ਹੋਏ ਹੈ। I am blessed, ਬਹੁਤ ਖੁਸ਼ੀ ਹੁੰਦੀ ਹੈ ਜੀ ਆਪਣੇ ਫਾਦਰ ਸਾਹਿਬ ਨੂੰ, ਠੀਕ ਹੈ। ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਮੇਰੇ ਫਾਦਰ ਸਾਹਿਬ ਨੇ ਮੁੰਡਿਆਂ ਵਾਂਗੂ ਪਿਆਰ ਕੀਤਾ ਹੈ ਜੀ।
ਇਹ ਜ਼ਿੰਦਗੀ ਦੇ ਵਿੱਚ ਕਦੀ-ਕਦੀ ਇਹੋ ਜਿਹੇ ਮੌਕੇ ਆਉਂਦੇ ਆ। ਤੇ ਮੈਂ ਸਤਨਾਮ ਸਿੰਘ ਰੰਧਾਵਾ ਮੇਰਾ ਨਾਮ ਆ, ਪਿੰਡ ਕਲੇਰ ਖੁਰਦ। ਤੇ ਮੈਂ ਐਕਸ ਇੰਡੀਅਨ ਨੇਵੀ ਦਾ ਇੱਕ ਇਲੈਕਟ੍ਰੀਕਲ ਇੰਜੀਨੀਅਰ ਆ ਤੇ ਬਾਅਦ ਦੇ ਵਿੱਚ ਮਰਚੈਂਟ ਸ਼ਿਪਾਂ ਦੇ ਵਿੱਚ ਵੀ ਇਲੈਕਟ੍ਰੀਕਲ ਇੰਜੀਨੀਅਰ ਅਫਸਰ ਰਿਹਾ ਵਾਂ।
ਤੇ ਇਹ ਬੱਚਿਆਂ ਦੀ ਜਿਉਂ ਸੇਵਾ ਕੀਤੀ ਆ, ਇਹਨਾਂ ਨੂੰ ਦੱਬ ਕੇ ਪੜ੍ਹਾਇਆ ਵਾ, ਇਹ ਉਹ ਕੀਤਾ। ਤੇ ਬਾਕੀ ਸਿੱਖਿਆ ਇਹਨਾਂ ਨੂੰ ਇਹ ਆ ਵੀ ਉਚਾਈ ਦੇ ਉੱਤੇ ਜਿਹੜਾ ਹਿਮਾਲਿਆ ਦੇ ਉੱਤੇ ਚੜ੍ਹ ਸਕਦਾ, ਦਰਖਤ ਦੇ ਟੌਪ ਤੇ ਜਾ ਸਕਦਾ, ਪਰ ਉੱਥੇ ਰਹਿਣਾ ਮੁਸ਼ਕਲ ਆ। ਇਹਦਾ ਧਿਆਨ ਰੱਖਿਓ, ਉਸ ਲੈਵਲ ਤੇ ਜਾ ਕੇ ਕਿਤੇ ਡਿੱਗ ਨਾ ਪਿਓ। ਵੇਖਿਓ ਕਿਤੇ ਬੜੀ ਮੁਸ਼ਕਲ ਹੈ ਤੁਹਾਨੂੰ ਪਾਇਆ ਵਾ ਆਪਣਾ ਜਿਹੜਾ ਸਫ਼ਰ ਜਿਹੜਾ ਚੰਗੀ ਤਰ੍ਹਾਂ ਲੋਕੀ ਐਪਰੀਸ਼ੀਏਟ ਕਰਨ ਤੁਹਾਡੀ, ਫੇਰ ਤੇ ਮਜ਼ਾ ਨਾ। ਐਪਰੀਸ਼ੀਏਟ ਵੀ ਕੋਈ ਦੂਜਾ ਕਰੇ ਤੇ ਉਹ ਲੱਗਦੀ ਆ, ਆਪ self recommendation, I got no respect or something.
ਜੀ।
ਹੋਰ ਜੀਵਨ ਸੁਖਾਲਾ ਰਹਿ ਸਕਦਾ ਵਾ ਜੇ ਤਿੰਨ ਨਿਯਮ ਬੰਦਾ ਆਪਰੇਟ ਕਰ ਲੇ ਤੇ। ਇੱਕ ਤੇ ਪਹਿਲਾ ਵਾ ਸਾਦਗੀ ਰੱਖੋ, ਸਾਦਗੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਆ। ਦੂਜਾ ਵਾ ਨਿਮਰਤਾ, ਨਿਮਰਤਾ ਬੜੀ ਜ਼ਰੂਰਤ ਵਾ। ਕੋਈ ਗੱਲ ਕਹਿ ਵੀ ਜਾਂਦਾ ਤੇ ਉਹਨੂੰ ਸਹਾਰ ਲਓ, ਉਹ ਮਿੰਟ ਅੱਗੇ ਨਿਕਲ ਜਾਵੇ ਤੇ ਤੁਹਾਡਾ ਜੀਵਨ ਠੀਕ ਰਹਿ ਜਾਊਗਾ। ਬਾਕੀ ਸਬਰ, ਜੋ ਕੁਝ ਹੋ ਗਿਆ ਉਹਨੂੰ ਸਬਰ ਕਰ ਲਓ। ਇਹਦੇ ਨਾਲ ਹੀ ਮੈਂ ਬੰਦ ਕਰਨਾ।